ਚੱਕੋ ਬਾਜ਼ਾਰ ਵਿੱਚ ਦੇਖੋ, ਨਕਲੀ ਕਣਕ ਵੀ ਤਿਆਰ ਕਰਤੀ ਹੈ। ਦੇਖੋ ਕੀ ਪਾਇਆ ਇਹਨੇ, ਪਤਾ ਨਹੀਂ ਕੀ ਹੈ, ਬਰੂਦਾ ਜਿਹਾ ਡਿੱਗਿਆ ਵਿੱਚ। ਇਹ ਦੇਖੋ ਕਿਵੇਂ ਨਕਲੀ ਤਿਆਰ ਕਣਕ ਤਿਆਰ ਹੋਈ ਜਾਂਦੀ ਹੈ ਬਈ। ਆ ਦੇਖੋ ਕੀ ਬਣੂ ਦੁਨੀਆ ਦਾ। ਦੇਖੋ, ਆ ਦੇਖੋ, ਕਣਕ ਅਗਲਿਆਂ ਨੇ ਤਿਆਰ ਕਰਤੀ ਹੈ। ਦੇਖੋ, ਤੁਹਾਨੂੰ ਨਿਰਾ ਗੰਦ ਹੀ ਖਵਾਈ ਜਾਂਦੇ ਆ। ਦੇਖੋ ਬਾਈ ਜੀ, ਇਹ ਦੇਖੋ, ਇਹਨਾਂ ਦੀ ਆਟਾ ਜਿਹਾ ਤਿਆਰ ਕਰ ਦਿੰਦੇ ਆ। ਇਹ ਦੇਖੋ, ਆਹ ਦੇਖੋ, ਆਹ ਇੱਧਰ ਡਿੱਗੀ ਜਾ ਰਿਹਾ। ਆਹ ਦੇਖੋ, ਭਰ ਕੇ ਹੁਣ ਹੋਰ ਮਸ਼ੀਨ 'ਚ ਪਤਾ। ਦੇਖੋ ਇਹਦੇ ਵਿੱਚ, ਦੇਖੋ ਅੱਗੇ ਆ ਦੇਖੋ, ਆਹ ਆਟੇ ਵਾਂਗੂ ਤਿਆਰ ਕਰਤਾ। ਉਹ ਦੇਖੋ, ਉਹ ਚੱਕੋ, ਆਹ ਬਣਨ ਲੱਗ ਗਈ ਕਣਕ। ਬਾਈ ਜੀ, ਲੋਕਾਂ ਨੇ ਭੱਠਾ ਹੀ ਬਿਠਾ ਦੇਣਾ ਦੇਖਦੇ ਦੇਖਦੇ ਜੋ। ਦੇਖੋ, ਸਿਰਾ ਲਾ ਰੱਖਿਆ ਬਾਈ ਨੇ। ਆਹ ਦੇਖੋ, ਇਹ ਚੱਕੋ ਜੀ, ਇਹ ਤੋਂ ਉਹਦੇ ਦਾਣੇ ਕਿਵੇਂ ਬਣਨ ਲੱਗ ਗਏ। ਉਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਲਓ, ਮਾਰਕੀਟ 'ਚ ਤਿਆਰ ਹੈ ਕਣਕ ਬਾਈ।